Ludhiana ਦੇ ਇਲਾਕਾ ਨਿਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ Ludhiana ਦੇ ਵਾਰਡ ਨੰਬਰ ਬਹੱਤਰ ਜਵਾਹਰ ਨਗਰ ਕੈਂਪ ਦੇ ਵਿੱਚ ਮੁਫਤ ਅੱਖਾਂ ਦੇ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਆਯੋਜਨ ਇਲਾਕਾ ਕੌਂਸਲਰ ਕਪਿਲ ਕੁਮਾਰ ਸੋਨੂ ਦੀ ਅਗਵਾਈ ਹੇਠ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਇਲਾਕਾ ਕੌਂਸਲਰ ਨੇ ਦੱਸਿਆ ਕਿ ਸਮੇਂ-ਸਮੇਂ ਤੇ ਇਲਾਕਾ ਨਿਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਇਹ ਅੱਜ ਨਹੀਂ ਲਾਇਆ ਗਿਆ ਜੀ, ਪਿਛਲੇ ਉਨੱਤੀ ਤਰੀਕ ਤੋਂ ਲਗਾਤਾਰ ਅੱਜ ਚੌਦ੍ਹਵਾਂ ਦਿਨ ਹੈਗਾ ਵਾ ਕੈਂਪ ਦਾ ਤੇ ਵਾਰਡ ਨੰਬਰ ਬਹੱਤਰ ਵਿੱਚ ਅੱਖਾਂ ਦਾ ਚੈੱਕਅਪ ਕੈਂਪ ਲਗਾਤਾਰ ਚੱਲ ਸਹਿਯੋਗ ਸਦਕਾ। ਇਹਦੇ ਵਿੱਚ ਅਸੀਂ ਅੱਖਾਂ ਚੈੱਕ ਕਰ ਰਹੇ ਹਾਂ। ਡਾਕਟਰ ਡੀਐਮਸੀ ਦੇ ਮਾਹਿਰ ਡਾਕਟਰ ਨੇ, ਉਹ ਅੱਖਾਂ ਦਾ ਚੈੱਕਅਪ ਕਰ ਰਹੇ ਆ। ਜੇ ਕਿਸੇ ਨੂੰ ਚਸ਼ਮੇ ਦੀ ਲੋੜ ਆ, ਚਸ਼ਮੇ ਦੇ ਰਹੇ ਆ, ਮੈਡੀਸਨ ਦੀ ਲੋੜ ਆ, ਮੈਡੀਸਨ ਦੇ ਰਹੇ ਆ। ਜੇ ਕਿਸੇ ਦੇ ਮੋਤੀਆ ਦੇ ਮੋਤੀਏ ਦਾ ਆਪਰੇਸ਼ਨ ਹੋਣਾ ਤਾਂ ਉਹ ਡੀਐਮਸੀ ਹਸਪੀਟਲ ਵਿੱਚ ਲਿਜਾ ਕੇ ਉਸ ਦਾ ਆਪਰੇਟ ਕਰਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਅਜਿਹਾ ਕੈਂਪ ਮੈਂ ਪਹਿਲੀ ਵਾਰ ਨਹੀਂ ਪਹਿਲੀ ਵਾਰ ਦੇਖਿਆ ਕਿ ਜਿਹੜਾ ਲਗਾਤਾਰ ਲਗਾਤਾਰ ਜਿਹੜਾ ਪਿਛਲੇ ਚੌਦਾਂ ਦਿਨ ਤੋਂ ਚੱਲ ਰਿਹਾ ਤੇ ਅਗਲੇ ਚੌਦਾਂ ਪੰਦਰਾਂ ਦਿਨ ਹੋਰ ਚੱਲਣ ਦੀ ਉਮੀਦ ਆ ਕਿ ਜਵਾਹਰ ਨਗਰ ਵਿੱਚ ਇਹਦਾ ਲੋਕਾਂ ਨੂੰ ਤੁਹਾਡੇ ਮਾਧਿਅਮ ਇਹੀ ਅਪੀਲ ਆ, ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਚੱਕਿਆ ਜਾਵੇ। ਸੰਜੀਵ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਲੋੜਵੰਦ ਲੋਕਾਂ ਦਾ ਇੰਨਾ ਧਿਆਨ ਰੱਖਿਆ ਕਿ ਸਾਡੇ ਬੰਦਿਆਂ ਕੋਲ ਅੱਖਾਂ ਦਿਖਾਉਣ ਦੇ ਇੰਨੇ ਪੈਸੇ ਨਹੀਂ ਹੁੰਦੇ, ਚਸ਼ਮਾ ਚਸ਼ਮਾ ਲੈਣ ਦੇ ਇੰਨੇ ਪੈਸੇ ਨਹੀਂ ਹੁੰਦੇ ਸੀਗੇ। ਚਲੋ ਸਾਡੇ ਗਰੀਬਾਂ ਦਾ ਇੰਨਾ ਧਿਆਨ ਰੱਖਿਆ ਉਹਨਾਂ ਨੇ। ਅਸੀਂ ਆਪਣੇ ਵੱਲੋਂ, ਸਮੂਹ ਵਾਰਡ ਵਾਸੀਆਂ ਵੱਲੋਂ ਸੰਜੀਵ ਅਰੋੜਾ ਜੀ ਦਾ ਧੰਨਵਾਦ ਕਰਦੇ ਹਾਂ।
ਜਿਹੜੇ ਲੋਕਾਂ ਦਾ ਆਪਰੇਸ਼ਨ ਲਈ ਕਿਹਾ ਜਾਊ, ਆਪਰੇਸ਼ਨ ਫ੍ਰੀ ਤੌਰ ਤੇ ਕਰਾਇਓ, ਕਿੱਦਾਂ ਕਰਾਇਓ?
ਬਿਲਕੁਲ ਫ੍ਰੀ ਜੀ। ਪਿਛਲੇ ਵੀਹ ਪੱਚੀ ਵੀਹ ਪੱਚੀ ਬੰਦਿਆਂ ਦਾ ਆਪਰੇਟ ਹੋ ਵੀ ਚੁੱਕਾ ਹੈ ਡੀਐਮਸੀ 'ਚ। ਮੈਂ ਤੁਹਾਨੂੰ ਲਿਜਾ ਕੇ ਦਿਖਾ ਵੀ ਸਕਦਾ ਹਾਂ। ਉਹ ਉਹਨਾਂ ਨੂੰ ਪੁੱਛਿਆ ਗਿਆ ਬਕਾਇਦਾ ਕਿ ਆਪਰੇਸ਼ਨ ਤੇ ਕੋਈ ਪੈਸਾ ਤਾਂ ਨਹੀਂ ਲੱਗਾ, ਉਹਨਾਂ ਨੇ ਇਹੀ ਦੱਸਿਆ ਕੋਈ ਇੱਕ ਰੁਪਈਆ ਨਹੀਂ ਲੱਗਦਾ ਪਿਆ ਤੇ ਆਪਰੇਸ਼ਨ ਬਹੁਤ ਵਧੀਆ ਹੋਇਆ।
ਹਾਂਜੀ, ਮੇਰਾ ਨਾਮ ਕੈਲਾਸ਼ ਦੇਵੀ ਜੀ, ਮੈਂ ਜਵਾਹਰ ਨਗਰ ਕੈਂਪ 'ਚ ਰਹਿਣ ਵਾਲੀ ਹਾਂ। ਇਹ ਜੇ ਸੰਜੀਵ ਅਰੋੜਾ ਨੇ ਕੈਂਪ ਲਗਾਇਆ, ਨਾਲ ਮੇਰੇ ਬੇਟੇ ਸੋਨੂ ਨੇ ਬਹੁਤ ਹੈਲਪ ਕੀਤੀ ਹੈ। ਹਰ ਕਿਤੇ ਭੈਣਾਂ ਨੂੰ, ਹਰ ਕਿਸੇ ਨੂੰ ਐਨਕਾਂ ਲਵਾਈਆਂ ਨੇ, ਨਾਲੇ ਜੇ ਆਪਰੇਸ਼ਨ ਹੋਣਗੇ ਉਹਨਾਂ ਦੇ ਕਾਰਡ ਬਣਵਾਏ ਜਾ ਰਹੇ ਹੈ ਉੱਥੇ ਡੀਐਮਸੀ, ਉੱਥੇ ਫ੍ਰੀ ਮਤਲਬ ਆਪਰੇਸ਼ਨ ਹੋਣਗੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਹਾਂਜੀ, ਹੋਰ ਜੋ ਵੀ ਅਸੀਂ ਕੰਮ ਕਹਿੰਦੇ ਆ, ਇਹਨਾਂ ਨੇ ਬਾਜ਼ਾਰ ਵਿੱਚ ਲਾਈਟਾਂ ਲਵਾਈਆਂ ਨੇ, ਹਰ ਸੜਕਾਂ ਠੀਕ ਕਰਵਾਈਆਂ ਨੇ।
ਕਿਹੜੇ ਕਿਹੜੇ ਕੰਮ ਸੋਨੂ ਵੱਲੋਂ?
ਜੋ ਵੀ ਇਹਨਾਂ ਕੋਲ ਆਪਾਂ ਜਾਂਦੇ ਆ, ਹਰ ਹੈਲਪ ਉਹਨਾਂ ਨੇ ਕੀਤੀ ਹੈ, ਛੋਟੀ ਤੋਂ ਲੈ ਕੇ ਬੜੀ ਤੱਕ। ਜਦੋਂ ਦਾ ਇਹ ਕੌਂਸਲਰ ਬਣਿਆ, ਅਗਰ ਪੰਜ ਸਾਲ ਨਹੀਂ ਸੀ ਤਾਂ ਵੀ ਇਹ ਕੰਮ ਲੋਕਾਂ ਦੇ ਨੇ ਇੰਨੇ ਕੀਤੇ ਆ ਨਾ, ਅਸੀਂ ਇਹਨਾਂ ਤੋਂ ਬਹੁਤ ਬਹੁਤ ਕੰਮ ਲਏ ਹੈ ਤੇ ਮੈਨੂੰ ਹਰ ਕੰਮ ਦੀ ਮੈਨੂੰ ਸਹੂਲਤ ਹੋਈ ਹੈ, ਸਾਰੇ ਕੈਂਪ ਨੂੰ ਸਹੂਲਤ ਹੋਈ ਹੈ।